ਸਾਰੇ ਇਕੱਠੇ ਆ, ਇਕੱਠੇ ਕਰਾਂਗੇ, ਇਕੱਠੇ ਜਾਵਾਂਗੇ, ਸਾਡੀ ਲੋੜ ਆ। ਸਾਡੇ ਵੀ ਮਤਭੇਦ ਹੋਣ, ਰਹਿਣ ਦਿਓ ਪਰੇ।
ਤੇ ਜੇਕਰ ਹੁੰਦਾ ਤਾਂ ਅੱਜ ਫਿਰ ਉਹ ਝੰਡੇ ਕਿਉਂ ਨਹੀਂ ਦਿਖ ਰਹੇ?
ਉਹ ਝੰਡੇ ਵੀ ਵਿਖਾਵਾਂਗੇ। ਇੰਨੇ ਦਿਖੇ ਆ ਨਾ, ਇੰਨੇ ਵੀ ਨਹੀਂ ਅਸੀਂ ਦਿਸਦੇ ਹੈਗੇ, ਆਹ ਦਿਖੇ ਆ ਨਾ, ਉਹ ਵੀ ਦਿਖਣਗੇ ਜਿਹੜੇ ਰਹਿ ਗਏ ਆ। ਤੁਹਾਡੇ ਲਈ ਵੀ ਦਿੱਲੀ ਦਾ ਤਖਤ ਸੁਖਾਲਾ ਨਹੀਂ, ਵਿੱਚ ਅਸੀਂ ਵੀ ਖੜੇ ਆ। ਇੱਕ ਪਾਸੇ ਵੀ ਡਾਂਗ ਫੇਰੋਗੇ, ਦੂਜੇ ਬੰਨੇ ਡੱਬੇ ਚੋਂ ਨਿਕਲਦੀਆਂ ਜਾਣਗੀਆਂ। ਚਾਹੀਦੀਆਂ ਮੈਂ ਦੋ ਸੌ ਬਾਹਠ, ਉਹ ਵੀ ਤਾਂ ਲੈਣੀਆਂ, ਤਾਂ ਸਾਡੇ ਕੋਲ ਲੈਣੀਆਂ, ਸਾਨੂੰ ਕੁੱਟ ਕੇ ਨਹੀਂ ਮਿਲਣੀਆਂ।
ਸਾਰੀਆਂ ਮੰਗਾਂ ਹੁਣ ਮਨਵਾ ਕੇ ਮੁੜੋਗੇ ਜਾਂ ਪਿਛਲੀ ਵਾਰ ਜਿਹੜਾ ਲੋਲੀਪੌਪ ਦੇ ਕੇ ਇੱਕ ਵਾਰੀ ਤੋਰ ਦਿੱਤਾ ਗਿਆ ਸੀ ਉਹ ਚੀਜ਼ਾਂ ਵੀ ਹੋ ਸਕਦੀਆਂ?
ਦੇਖੋ, ਇਰਾਦਾ ਪੰਜਾਬ ਦੇ ਮਸਲੇ, ਦੇਸ਼ ਦੇ ਕਿਸਾਨ ਮਜ਼ਦੂਰ ਦੇ ਮਸਲੇ ਹੱਲ ਕਰਾਉਣ ਦਾ ਵਾ।
ਇਰਾਦਾ ਸ਼ਾਇਦ ਪਿਛਲੀ ਵਾਰੀ ਵੀ ਇਹੀ ਸੀਗਾ ਕਿ ਸਾਰੀਆਂ ਮੰਗਾਂ ਮਨਵਾ ਕੇ ਜਿੱਤ ਕੇ ਹੀ ਵਾਪਸ ਮੁੜਨਾ।
ਅਸੀਂ ਕਿਹਾ ਵੀ ਆ ਤੇਰਾਂ ਤੇਰਾਂ ਹੀ ਤੋਲੋ, ਵੀ ਤੇਰਾਂ ਤੇਰਾਂ ਡੇਟ ਕੱਢੋ, ਤਾਂ ਪੰਜਾਬ ਦੀ ਧਰਤੀ ਇਹਦਾ ਸੱਭਿਆਚਾਰ ਇਹਦੇ ਨਾਲ ਸੰਬੋਧਿਤ ਹੈ, ਭਾਵੇਂ ਦੇਸ਼ ਦੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਅਸੀਂ ਨਾਲ ਲੈਣਾ। ਇਸ ਕਰਕੇ ਤੇਰਾਂ ਦੀ ਡੇਟ ਰੱਖੀ। ਐਤਕੀ ਤੇਰਾਂ ਟਰਾਲੀਆਂ ਆਖਿਆ ਲੈ ਜਾਓ, ਤੇਰਾਂ ਮਹੀਨਿਆਂ ਦਾ ਲੰਗਰ ਲੈ ਲਓ, ਤੇਰਾਂ ਮਹੀਨੇ ਪਹਿਲੋਂ ਚੱਲਿਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਬਰਨਾਲੇ ਮਹਾਰੈਲੀ ਦੇ ਵਿੱਚ ਜਿਹੜੇ ਹੈਗੇ ਉਹ ਮੌਜੂਦ ਹਾਂ। ਕਿਸਾਨਾਂ ਨੇ ਤੇਰਾਂ ਫਰਵਰੀ ਨੂੰ ਕੂਚ ਕਰਨਾ ਆ ਦਿੱਲੀ ਵੱਲ। ਮੇਰੇ ਨਾਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਣਗੇ। ਪੰਧੇਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ RMB television ਤੇ।
ਧੰਨਵਾਦ ਜੀ।
ਪੰਧੇਰ ਸਾਹਿਬ, ਕਹਿ ਕੇ ਆਏ ਹੋ ਗਰਜ ਕੇ ਕਿ ਤੇਰਾਂ ਤਰੀਕ ਨੂੰ ਦਿੱਲੀ ਵੱਲ ਕੂਚ ਕਰਨਾ, ਕੀ ਲੱਗਦਾ ਰਾਹ 'ਚ ਬੈਰੀਕੇਡ ਪੰਜਾਬ ਸਰਕਾਰ ਦੇ ਵੀ ਹੋਣਗੇ, ਪਹੁੰਚਣ ਦੇ ਦੇਣਗੇ ਦਿੱਲੀ ਤੱਕ?
ਸਰਕਾਰ ਦੇਖੋ ਕੁਛ ਵੀ ਕਰ ਸਕਦੀ ਆ, ਬੈਰੀਕੇਡ ਲਾ ਸਕਦੀ ਆ, ਪਾਣੀ ਮਾਰ ਸਕਦੀ ਆ, ਡਾਂਗ ਫਿਰ ਸਕਦੀ ਆ, ਗੋਲੀ ਚਲਾ ਸਕਦੀ ਆ।
ਹੂੰ ਹੂੰ ਹੂੰ
ਦੇਖੋ ਸਰਕਾਰ ਆ, ਅਸੀਂ ਮਾਨਸਿਕ ਤੌਰ ਤੇ ਤਿਆਰ ਹੋ ਕੇ ਜਾ ਰਹੇ ਹਾਂ।
ਹੂੰ
ਜੇ ਭਾਰਤ ਕਹਿੰਦੇ ਲੋਕਤੰਤਰ ਆ, ਭਾਰਤ ਕਿ ਡੈਮੋਕ੍ਰੇਸੀ ਆ, ਇਹ ਕਿਸਾਨਾਂ ਮਜ਼ਦੂਰਾਂ ਦੇਸ਼ ਆ, ਤਾਂ ਫਿਰ ਇਹਨਾਂ ਦੀ ਆਵਾਜ਼ ਦਾ ਸਨਮਾਨ ਕਰਨ। ਨਹੀਂ ਕਰਨਗੇ ਵੀ ਅਸੀਂ ਜਾਵਾਂਗੇ, ਜੋ ਬਈ ਉਹਨਾਂ ਕਰਨਾ ਕਰਨ।
ਤਾਂ ਜਿਵੇਂ ਪਿਛਲੀ ਵਾਰ ਵੀ ਰੋਕਿਆ ਗਿਆ ਤੇ ਕੀ ਵੀ ਸਟੇਜ ਤੋਂ ਇਹ ਵੀ ਗੱਲਾਂ ਹੋਈਆਂ ਕਿ ਇੰਨਾ ਸੁਖਾਲਿਆ ਐਤਕੀ, ਕਿਉਂਕਿ ਮੋਦੀ ਸਰਕਾਰ ਕਹਿੰਦੇ ਨੇ ਪਿਛਲੀ ਵਾਰ ਜਦੋਂ ਮੋਦੀ ਨੂੰ ਪਿੱਛੇ ਪੈਰ ਪੱਟਣਾ ਪਿਆ ਤਾਂ ਕਿਸਾਨਾਂ ਤੋਂ ਜਿਹੜੇ ਹੈਗੇ ਦੁਖੀ ਨੇ, ਤਾਂ ਇਹ ਨਹੀਂ ਵੀ ਐਤਕੀ ਇੰਨੇ ਸੁਖਾਲਿਆਂ ਅੰਦਰ ਆਉਣ ਦੇ ਦੇਣਗੇ।
ਜੇ ਕਿਸਾਨਾਂ ਲਈ ਸੁਖਾਲਾ ਨਹੀਂ ਤਾਂ ਉਹਨਾਂ ਨੂੰ ਕਹੋ ਤੁਹਾਡੇ ਲਈ ਵੀ ਦਿੱਲੀ ਦਾ ਤਖਤ ਸੁਖਾਲਾ ਨਹੀਂ, ਵਿੱਚ ਅਸੀਂ ਵੀ ਖੜੇ ਆ।
ਹੂੰ ਹੂੰ
ਇੱਕ ਪਾਸੇ ਵੀ ਡਾਂਗ ਫੇਰੋਗੇ, ਦੂਜੇ ਬੰਨੇ ਡੱਬੇ ਚੋਂ ਨਿਕਲਦੀਆਂ ਜਾਣਗੀਆਂ। ਚਾਹੀਦੀਆਂ ਮੈਂ ਦੋ ਸੌ ਬਾਹਠ, ਉਹ ਵੀ ਤਾਂ ਲੈਣੀਆਂ, ਤਾਂ ਸਾਡੇ ਕੋਲ ਲੈਣੀਆਂ, ਸਾਨੂੰ ਕੁੱਟ ਕੇ ਨਹੀਂ ਮਿਲਣੀਆਂ।
ਹੂੰ ਹੂੰ ਹੂੰ
ਹੁਣ ਫੈਸਲਾ ਉਹਨੇ, ਸੁਖਾਲਾ ਉਹਦੇ ਲਈ ਵੀ ਨਹੀਂ ਹੈ ਜੇ ਸਾਡੇ ਲਈ ਸੁਖਾਲਾ ਨਹੀਂ ਹੈ, ਦੋਵੇਂ ਪਾਸੇ ਹੀ ਗੱਲ ਆ।
ਹੂੰ ਪਰ ਇੱਕ ਚੀਜ਼ ਹੋਰ ਆ, ਜਿਵੇਂ ਪਿਛਲੀ ਵਾਰ ਸੀ ਪੂਰਾ ਪੰਜਾਬ ਸੀ, ਪੰਜਾਬ ਦੀਆਂ ਪੂਰੀਆਂ ਕਿਸਾਨ ਜਥੇਬੰਦੀਆਂ ਸੀ, ਐਤਕੀ ਦੋ ਫਾੜ ਹੋ ਕੇ ਜਿਹੜਾ ਹੈਗਾ ਚੱਲ ਰਹੇ ਹੋ, ਉਸ ਚੀਜ਼ ਨੂੰ ਖਾਸ ਕਰਕੇ ਕਿਵੇਂ ਦੇਖਦੇ ਹੋ?
ਮੈਨੂੰ ਲੱਗਦਾ ਨਹੀਂ, ਇਹ ਸ਼ਬਦ ਖਤਮ ਕਰ ਦਿਆਂਗੇ ਦਫਾੜ ਵਾਲਾ। ਸਾਰੇ ਇਕੱਠੇ ਆ, ਇਕੱਠੇ ਕਰਾਂਗੇ, ਇਕੱਠੇ ਜਾਵਾਂਗੇ, ਸਾਡੀ ਲੋੜ ਆ। ਸਾਡੇ ਵੀ ਮਤਭੇਦ ਹੋਣ, ਰਹਿਣ ਦਿਓ ਪਰੇ, ਕਰਕੇ ਜਾਵਾਂਗੇ ਤੁਹਾਡੇ ਸਾਹਮਣੇ।
ਹੂੰ ਤੇ ਜੇਕਰ ਹੁੰਦਾ ਤਾਂ ਅੱਜ ਫਿਰ ਉਹ ਝੰਡੇ ਕਿਉਂ ਨਹੀਂ ਦਿਖ ਰਹੇ?
ਉਹ ਝੰਡੇ ਵੀ ਵਿਖਾਵਾਂਗੇ।
ਹੂੰ
ਇੰਨੇ ਦਿਖੇ ਆ ਨਾ, ਇੰਨੇ ਵੀ ਨਹੀਂ ਅਸੀਂ ਦਿਸਦੇ ਹੈਗੇ, ਆਹ ਦਿਖੇ ਆ ਨਾ, ਉਹ ਵੀ ਦਿਖਣਗੇ ਜਿਹੜੇ ਰਹਿ ਗਏ ਆ।
ਹੂੰ ਤਾਂ ਇੱਕ ਚੀਜ਼ ਹੋਰ ਦੱਸਿਓ, ਜਿਵੇਂ ਕੁਝ ਮੰਗਾਂ ਪਿਛਲੀ ਵਾਰ ਦੀਆਂ ਨੇ ਜਿਹੜੀਆਂ ਪਿਛਲੀ ਵਾਰ ਰਹਿ ਗਈਆਂ ਸੀ, ਤਾਂ ਕੀ ਲੱਗਦਾ ਕਿ ਪਿਛਲੀ ਵਾਰ ਪਹਿਲਾ ਮੋਰਚਾ ਚੁੱਕਿਆ ਗਿਆ? ਪਿਛਲੀ ਵਾਰ ਇੱਕ ਇਸ ਚੀਜ਼ ਨੂੰ ਕੀ ਮੰਨਦੇ ਹੋ, ਇਸ ਚੀਜ਼ ਨੂੰ ਗਲਤੀ ਮੰਨਦੇ ਹੋ, ਕੀ ਮੰਨਦੇ ਹੋ ਕਿ ਪਹਿਲਾ ਮੋਰਚਾ ਚੁੱਕਿਆ, ਕਿਉਂ ਨਾ ਜੇ ਹੋਰ ਦਿਨ ਬੈਠਿਆ ਜਾਂਦਾ? ਕੁਝ ਕਿਸਾਨ ਆਗੂ ਇਹ ਵੀ ਕਹਿੰਦੇ ਨੇ ਕਿ ਹੋਰ ਦਿਨ ਬੈਠਿਆ ਜਾਂਦਾ ਤਾਂ ਸ਼ਾਇਦ ਇਹ ਵੀ ਹੋ ਸਕਦਾ ਸੀ ਪੂਰੀਆਂ ਮੰਗਾਂ ਮਨਵਾ ਕੇ ਆਉਂਦੇ।
ਨਹੀਂ ਹੋ ਸਕਦਾ। ਦੇਖੋ ਸਾਡੀ ਵੀ ਰਾਏ ਹੋਰ ਸੀ ਦੂਸਰਿਆਂ ਦੀ, ਜਦੋਂ ਆਲ ਐਂਡ ਆਲ ਸਹਿਮਤੀ ਸੀ, ਲੋਕ ਵੀ ਇਹਨੂੰ ਜਿੱਤ ਵਜੋਂ ਲੈ ਚੁੱਕੇ ਸੀ।
ਅਜੇ ਨਹੀਂ, ਲੋਕ ਵੀ ਜਿੱਤ ਵਜੋਂ ਲੈ ਚੁੱਕੇ ਸੀਗੇ। ਤਾਂ ਇਸ ਕਰਕੇ ਉਹ ਸਾਰੀਆਂ ਸੰਭਾਵਨਾ ਨੂੰ ਵੇਖ ਕੇ, ਹਾਂ ਜਿਹੜੇ ਫਰਕ ਰਹਿ ਗਏ ਆਪਣੀ ਥਾਂ ਉਹ ਗਾਂਹ ਨਾ ਰਹਿਣ ਦੀਏ, ਪਿੱਛੇ ਤਾਂ ਹੁਣ ਮੁੜਿਆ ਨਹੀਂ ਜਾਣਾ, ਹੁਣ ਫਰਕ ਗਾਂਹ ਨਾ ਰਹਿਣ ਦੀਏ, ਜਿਹੜੀਆਂ ਸਮੱਸਿਆਵਾਂ ਆਈਆਂ ਉਹ ਤੋਂ ਸੇਧ ਲਈਏ ਤੇ ਗਾਂਹ ਦੂਰ ਕਰਕੇ ਹੁਣ ਸਿਰਫ ਤੇ ਸਿਰਫ ਸਾਡੇ ਦਿਮਾਗ 'ਚ ਮੋਦੀ ਸਰਕਾਰ ਹੋਣੀ ਚਾਹੀਦੀ, ਹੋਰ ਕੋਈ ਗੱਲ ਨਹੀਂ ਹੋਣੀ ਚਾਹੀਦੀ, ਆਪਾਂ ਫਤਿਹ ਪਾਵਾਂਗੇ।
ਤੇਰਾਂ ਫਰਵਰੀ ਕਿਉਂ?
ਹਾਂ ਦੇਖੋ, ਗੁਰੂ ਨਾਨਕ ਗੁਰੂ ਸਾਹਿਬ ਨੇ ਅਸੀਂ ਅਸੀਂ ਵਿਚਾਰਿਆ ਵੀ ਸੀ, ਡੇਟ ਕੱਢਦਿਆਂ ਕੱਢਦਿਆਂ ਚੱਲ ਕੋਈ ਰਹਿ ਨਹੀਂ ਸੀ ਬਣਦੀ, ਅਸੀਂ ਤੇਰਾਂ ਤੇ ਆ ਗਏ। ਗੁਰੂ ਸਾਹਿਬ ਨੇ ਸੁਲਤਾਨਪੁਰ ਦੀ ਲੋਧੀ 'ਚ ਵੈਸੇ ਤੇਰਾਂ ਸ਼ਬਦ ਅਕਾਲ ਪੁਰਖ ਨੂੰ ਮੁਖਾਤਬ ਹੈ, ਉਹ ਵੈਸੇ ਤੇਰਾਂ ਨੂੰ ਆਮ ਤੌਰ ਤੇ ਵੀ ਗੁਰੂ ਸਾਹਿਬ ਨੇ ਤੇਰਾਂ ਤੇਰਾਂ ਤੋਲਿਆ, ਅਸੀਂ ਕਿਹਾ ਵੀ ਆਹ ਤੇਰਾਂ ਤੇਰਾਂ ਹੀ ਤੋਲੋ, ਵੀ ਤੇਰਾਂ ਤੇਰਾਂ ਡੇਟ ਕੱਢੋ। ਤਾਂ ਪੰਜਾਬ ਦੀ ਧਰਤੀ ਇਹਦਾ ਸੱਭਿਆਚਾਰ ਇਹਦੇ ਨਾਲ ਸੰਬੋਧਿਤ ਹੈ, ਭਾਵੇਂ ਦੇਸ਼ ਦੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਅਸੀਂ ਨਾਲ ਲੈਣਾ। ਇਸ ਕਰਕੇ ਤੇਰਾਂ ਦੀ ਡੇਟ ਰੱਖੀ। ਐਤਕੀ ਤੇਰਾਂ ਟਰਾਲੀਆਂ ਆਖਿਆ ਲੈ ਜਾਓ, ਤੇਰਾਂ ਮਹੀਨਿਆਂ ਦਾ ਲੰਗਰ ਲੈ ਲਓ, ਤੇਰਾਂ ਮਹੀਨੇ ਪਹਿਲੋਂ ਚੱਲਿਆ, ਸੋ ਇਹ ਤੇਰਾਂ ਤੇਰਾਂ ਚੱਲ ਰਿਹਾ ਜੀ ਐਤਕੀ।
ਕਿੰਨੀਆਂ ਰੈਲੀਆਂ ਦੇ ਨਾਲ, ਕਿੰਨੀਆਂ ਟਰਾਲੀਆਂ ਦੇ ਨਾਲ ਕੂਚ ਹੋਊਗੀ?
ਦੇਖ ਲਿਓ, ਮੈਂ ਕਹੂੰਗਾ ਠੀਕ ਨਹੀਂ ਲੱਗੂਗਾ, ਭੁਲੇਖਾ ਜਿਹਾ ਲੱਗਦਾ ਵੀ ਲੱਖਾਂ ਜਾਣ।
ਕਿੰਨੀ ਕੁ ਸੋਚੀਆਂ, ਕਿੰਨੀਆਂ ਕੁ ਸੋਚੀਆਂ ਹੋਈਆਂ ਤੁਸੀਂ ਲੱਖਾਂ ਦੀ?
ਤੁਸੀਂ ਨਹੀਂ, ਤੁਸੀਂ ਦੱਸਿਓ ਜਦੋਂ ਦੇਖੋਗੇ, ਜਦੋਂ ਮਾਝੇ ਤੋਂ ਤੁਰੇ ਨਾ ਅੰਮ੍ਰਿਤਸਰ ਜ਼ਰੂਰ ਆਇਓ ਗੋਲਡਨ ਗੇਟ ਤੋਂ, ਉੱਥੋਂ ਬਿਆਸ ਤੋਂ ਤੁਰਦੀਆਂ ਦਿਖਾ ਲਾਂਗੇ, ਪਿਆ ਚੱਲੀਆਂ ਬਈ।
ਪਿਛਲੀ ਵਾਰ ਦੀ ਤਰ੍ਹਾਂ ਸਟੇਜਾਂ ਦੋ ਹੀ ਲੱਗਣਗੀਆਂ, ਤੁਹਾਡੀ ਸਟੇਜ ਵੱਖਰੀ?
ਦੇਖੋ ਦੇਖੋ ਐ ਨਹੀਂ ਹੈ, ਇਹ ਅੱਡ ਅੱਡ ਫੋਰਮਾਂ 'ਚ ਅੱਡ ਅੱਡ ਸਟੇਜਾਂ, ਪਹਿਲੋਂ ਵੀ ਚਾਰ ਪੰਜ ਸਟੇਜਾਂ ਸੀਗੀਆਂ ਦਿੱਲੀ ਦੇ ਵਿੱਚ। ਪ੍ਰੋਗਰਾਮ ਇੱਕ, ਦਿਸ਼ਾ ਇੱਕ, ਲੜਾਈ ਇੱਕ, ਇਹ ਹੋਊਗੀ।
ਜਿਵੇਂ ਐਸ ਕੈਂਪ ਤੋਂ ਵੱਖਰੀ ਸਟੇਜ ਸੀ, ਮੈਂ ਤਾਂ ਗੱਲ ਕਰ ਰਿਹਾ ਤੁਹਾਡੇ।
ਨਾ। ਦੇਖੋ ਹੁਣ ਅਸੀਂ ਇੱਕ ਫੋਰਮ 'ਚ ਕੰਮ ਕਰ ਰਹੇ ਹਾਂ, ਉਹਦੇ ਉਹ 'ਚ ਵੀ ਤਾਲਮੇਲ ਮਾ ਚੱਲਦਾ। ਇਹ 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 ਹੋ ਮੈਂ ਤਾਂ ਕਹਿੰਦਾ ਸਟੇਜਾਂ ਪਹਿਲੋਂ ਵੀ ਸੀ, ਗ੍ਰਾਂ ਸਾਹਿਬ ਦੀ ਅੱਡ ਸੀ, ਪਹੁੰਚ ਤਾਂ ਉਹਨਾਂ ਦੀ ਅੱਡ ਸੀ, ਸਾਡੀ ਅੱਡ ਸੀ, ਪਹੁੰਚ ਤਾਂ ਸਾਡੀ ਇੱਕ ਸੀ, ਕਾਜੀਪੁਰ ਵਾਲੀ ਅੱਡ ਸੀ, ਪਹੁੰਚ ਤਾਂ ਇੱਕ ਸੀਗੀ ਨਾ। ਐ ਐ ਸੰਭਵ ਹੈ ਜਦੋਂ ਚਾਰ ਚੁਫੇਰੇ ਘਰੇ ਤੇ ਸਟੇਜਾਂ ਅੱਡ ਹੋ ਸਕਦੀਆਂ, ਠੀਕ ਹੈ ਨਾ, ਕੁਝ ਵੀ ਹੋ ਸਕਦਾ, ਪਰ ਲੜਾਈ ਇੱਕ ਹੋਊਗੀ, ਦੁਸ਼ਮਣ ਇੱਕ ਹੋਊ।
ਇੱਥੇ lakha ਸਿੰਘ sidhana ਤੁਸੀਂ ਨਾਲ ਖੜੇ ਸੀ, ਮੈਂ ਇੱਕ ਸਵਾਲ ਜ਼ਰੂਰ ਲੈਣਾ ਚਾਹੂੰਗਾ। ਪਿਛਲੀ ਵਾਰੀ ਚੱਲਦੇ ਅੰਦੋਲਨ ਦੇ ਵਿੱਚ ਨੌਜਵਾਨੀ ਨੂੰ ਨਾਮੋਸ਼ੀ ਜਿਹੜੀ ਹੈਗੀ ਉਹ ਵੀ ਝੱਲਣੀ ਪਈ, ਬਹੁਤ ਤਰ੍ਹਾਂ ਤਰ੍ਹਾਂ ਦੇ ਖਿਤਾਬ ਜਿਹੜੇ ਹੈਗੇ ਉਹ ਦਿੱਤੇ ਗਏ। ਇੱਥੋਂ ਨਾਲ ਲੈ ਕੇ ਚੱਲੋਗੇ ਅਖੀਰ ਤੱਕ ਨਾਲ ਹੀ ਰਹਿਣਗੇ ਜਾਂ ਉਹ ਚੀਜ਼ਾਂ ਵੀ ਹੋ ਸਕਦੀਆਂ?
ਮੈਨੂੰ ਲੱਗਦਾ ਦੇਖੋ ਸਾਰਿਆਂ ਸਿੱਖਿਆ, ਸਾਡੀ ਜਵਾਨੀ ਨੇ ਬਹੁਤ ਕੁਝ ਸਿੱਖਿਆ, ਅਸੀਂ ਬਹੁਤ ਕੁਝ ਸਿੱਖਿਆ, ਸਾਨੂੰ ਪਤਾ ਵੀ ਮੱਥਾ ਸੈਂਟਰ ਨਾ ਵਾ, ਛੇਤੀ ਨਾਲ ਇਹ ਵੀ ਨਹੀਂ ਮੰਨਣ ਵਾਲੇ, ਛੇਤੀ ਨਾਲ ਇਹ ਵੀ ਨਹੀਂ ਮੰਨਣ ਵਾਲੇ। ਤਾਂ ਹੁਣ ਸਾਰਿਆਂ ਦੀ ਸਮਝ ਬਣੀ ਆ। ਇਹ ਇਹ ਪੰਜਾਬ ਨੇ ਇਕੱਲਾ ਅੰਦੋਲਨ ਨਹੀਂ ਲੜਿਆ, ਉਹਨੇ ਸਮਝ ਹੀ ਬਣਾਈ, ਉਹਦੇ ਜਵਾਨ ਨੇ ਵੀ ਸਿੱਖਿਆ। ਇਹ ਲੜਾਈ ਲੰਮੀ ਆ, ਇਹ ਇੱਕ ਦਿਨ ਚ ਨਾਕੇ ਨੂਕੇ ਤੋੜ ਕੇ ਸ਼ਾਇਦ ਨਾ ਸੰਭਵ ਹੋਵੇ, ਤਾਂ ਉਹ ਲੰਮੀ ਲੜਾਈ ਲਈ ਹੁਣ ਤਿਆਰ ਆ। ਮੈਨੂੰ ਲੱਗਦਾ ਉਹ ਸਾਰੀਆਂ ਕਮੀਆਂ ਹੁਣ ਤੁਹਾਨੂੰ ਅੰਦੋਲਨ 'ਚ ਦਿਖਣਗੀਆਂ ਨਹੀਂ।
ਦਰਵਾਜ਼ੇ ਫਿਰ ਹਰ ਇੱਕ ਦੇ ਖੁੱਲੇ ਆ, ਚਾਹੇ ਉਹ ਸਿੱਖ ਜਥੇਬੰਦੀਆਂ ਹੋਣ।
ਕਿਉਂ ਨਾ, ਦੇਖੋ ਇਹ ਪੰਜਾਬ ਦੀ ਲੜਾਈ ਆ, ਲੋਕਾਂ ਦੀ ਲੜਾਈ ਆ, ਠੀਕ ਆ, ਪ੍ਰੋਗਰਾਮ ਆ, ਪ੍ਰੋਗਰਾਮ ਤੇ ਇਕੱਠੇ ਹੋਣਾ, ਲੋਕਾਂ ਲਈ ਸੰਘਰਸ਼ ਕਰਨਾ, ਸਾਡਾ ਕਿਤੇ ਪਿਓ ਦਾ ਸੰਘਰਸ਼ ਆ, ਕਿਉਂ ਕਿਸੇ ਨੂੰ ਕਹਿੰਦੇ ਨਾ, ਸਾਰਾ ਪੰਜਾਬ ਆਵੇ ਜੀ।
ਸਾਰੀਆਂ ਮੰਗਾਂ ਹੁਣ ਮਨਵਾ ਕੇ ਮੁੜੋਗੇ ਜਾਂ ਪਿਛਲੀ ਵਾਰ ਜਿਹੜਾ ਲੋਲੀਪੌਪ ਦੇ ਕੇ ਇੱਕ ਵਾਰੀ ਤੋਰ ਦਿੱਤਾ ਗਿਆ ਸੀ ਉਹ ਚੀਜ਼ਾਂ ਵੀ ਹੋ ਸਕਦੀਆਂ?
ਦੇਖੋ ਇਰਾਦਾ ਪੰਜਾਬ ਦੇ ਮਸਲੇ, ਦੇਸ਼ ਦੇ ਕਿਸਾਨ ਮਜ਼ਦੂਰ ਦੇ ਮਸਲੇ ਹੱਲ ਕਰਾਉਣ ਦਾ ਵਾ।
ਇਰਾਦਾ ਸ਼ਾਇਦ ਪਿਛਲੀ ਵਾਰੀ ਵੀ ਇਹੀ ਸੀਗਾ ਕਿ ਸਾਰੀਆਂ ਮੰਗਾਂ ਮਨਵਾ ਕੇ ਜਿੱਤ ਕੇ ਹੀ ਵਾਪਸ ਮੁੜਨਾ।
ਦੋਵਾਂ ਗੱਲਾਂ 'ਚ ਫਰਕ ਸੀਗਾ।
ਹੂੰ
ਉਦੋਂ ਚੀਜ਼ਾਂ ਹੋਰ ਵੀ ਬੜੀਆਂ ਵਾਪਰੀਆਂ, ਠੀਕ ਹੈ, ਹੁਣ ਉਹ ਚੀਜ਼ਾਂ ਨਹੀਂ ਵਾਪਰਨੀਆਂ, ਠੀਕ ਹੈ ਜੀ।
ਹੂੰ ਹੂੰ
ਇਹ ਲਗਭਗ ਅਸੀਂ ਉਹਨਾਂ ਚੋਂ ਆ ਜਿਹੜਾ ਅਸੀਂ ਇਹ ਪ੍ਰੋਗਰਾਮ ਬਣਾ ਕੇ ਚੱਲ ਰਹੇ ਹਾਂ ਵੀ ਭਾਈ ਇਸ ਗੱਲ ਤੋਂ ਵੱਖਰੇ ਹੋ ਕੇ ਚੱਲਣਾ ਚਾਹੋ ਵੀ ਕੋਈ ਸਿਆਸੀ ਬੰਦਾ ਸਾਡੀ ਸਟੇਜ ਤੇ ਨਾ ਬੋਲੇ ਔਰ ਸਾਨੂੰ ਐਮ ਐਲ ਏ ਐਮ ਪੀ ਬਣਨ ਦੀ ਖਾਹਿਸ਼ ਛੱਡ ਕੇ ਜਾਣਾ ਵਾ, ਠੀਕ ਆ, ਤੇ ਸ਼ਾਇਦ ਉਹ ਚੀਜ਼ਾਂ ਨਾ ਹੋਣ, ਠੀਕ ਆ।
ਹੂੰ ਹੂੰ ਹੂੰ
ਇਹ ਇਹ ਸਾਰਿਆਂ ਦਾ ਵਾ, ਕਿਸੇ ਕੋਲ ਗਲਤੀ ਹੋ ਜਾਏ, ਕਿਸੇ ਨੂੰ ਮਾੜਾ ਚੰਗਾ ਕਹੀਏ ਵਾਜਬ ਨਹੀਂ ਹੈਗਾ, ਠੀਕ ਆ, ਜੋ ਹੋ ਗਿਆ ਆਪਣੇ ਦਾ। ਹੁਣ ਇੱਕ ਪੋਜੀਸ਼ਨ ਤੇ ਰਹਿਣਾ, ਹਾਂ, ਮਿਲਣਾ ਕੀ ਆ ਆ ਪੰਜਾਬ ਦੇ ਤੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਸਿਰ ਤੇ ਮਿਲਣਾ ਹੈ।
ਹੂੰ ਜਿੱਤ ਸੰਪੂਰਨ ਹੋਵੇਗੀ।
ਹਾਂ ਹਾਂ, ਕਿਉਂ ਨਹੀਂ, ਕਿਉਂ ਨਹੀਂ?
ਹੂੰ
ਜੇ ਲੋਕ ਲੋਕ ਲੋਕਾਂ ਦਾ ਹੜ੍ਹ ਆਇਆ ਤਾਂ ਤਖਤ ਤੁਖਤ ਨਿੱਕੇ ਪੈ ਜਾਂਦੇ ਹੁੰਦੇ ਆ।
ਹੂੰ ਕਿਉਂਕਿ ਇਹ ਲੋਕਾਂ ਦਾ ਹੜ੍ਹ ਤਾਂ ਹੀ ਜਾ ਰਿਹਾ ਨਾ ਜੇ ਕਿ ਇਹ ਮੰਗਾਂ ਮਨਵਾ ਕੇ ਮੁੜਨਗੇ। ਮੈਂ ਤਾਂ ਹੀ ਕਰ ਰਿਹਾ ਕਿ ਜਿੱਤ ਸੰਪੂਰਨ।
ਨਾ ਨਾ, ਪੂਰੀ ਆਗੂਆਂ ਵੱਲੋਂ, ਅਗਵਾਈ ਵੱਲੋਂ ਕੋਈ ਕਸਰ ਨਹੀਂ ਹੁੰਦੀ।
ਹੂੰ ਹੂੰ
ਬਾਕੀ ਹਰ ਚੀਜ਼ ਦੀਆਂ ਸੰਭਾਵਨਾ ਰੱਖਣ ਦੀ ਅਗਵਾਈ ਵੱਲੋਂ ਕੋਈ ਕਸਰ ਨਹੀਂ ਹੋਊ।
ਜੀ ਪ੍ਰਧਾਨ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਸੋ ਮੇਰੇ ਨਾਲ ਸਰਵਣ ਸਿੰਘ ਪੰਧੇਰ ਹੋਰੀ ਸੀ, ਗੱਲਬਾਤ ਜਿਹੜੀ ਹੈ ਉਹਨਾਂ ਦੇ ਬਾਬਤ ਕੀਤੀ ਆ। ਤੇਰਾਂ ਤਾਰੀਖ ਨੂੰ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੇਰਾਂ ਤਾਰੀਖ ਨੂੰ ਜਿਹੜਾ ਉਹ ਅਸੀਂ ਇੱਥੋਂ ਜਿਹੜਾ ਪੂਰੇ ਕਿਸਾਨਾਂ ਦੇ ਨਾਲ ਜਿਹੜਾ ਹੈਗਾ ਉਹ ਚੱਲਣਾ। ਕਹਿਣਾ ਇਹ ਵੀ ਹੈ ਕਿ ਹੋਰ ਜਥੇਬੰਦੀਆਂ ਜਿਹੜੀਆਂ ਅੱਜ ਵਖਰੇਵੇਂ ਦੇ ਵਿੱਚ ਨੇ, ਉਹ ਵੀ ਕੱਲ੍ਹ ਨੂੰ ਸਾਡੀ ਸਟੇਜ ਦੇ ਉੱਪਰ ਜਿਹੜਾ ਹੈਗਾ ਸਾਡੇ ਝੰਡਿਆਂ ਦੇ ਨਾਲ ਝੰਡੇ ਤੁਹਾਨੂੰ ਉਹਨਾਂ ਜਥੇਬੰਦੀਆਂ ਦੇ ਵੀ ਦੇਖਣ ਨੂੰ ਮਿਲਣਗੇ। ਜੁੜੇ ਰਹੋ RMB television ਦੇ ਨਾਲ, ਆਪਣੇ ਦੋਸਤ Jass Grewal ਦਿਓ ਇਜਾਜ਼ਤ। ਧੰਨਵਾਦ ਜੀ।